CCTV ਕੈਮਰੇ ਦੇ ਵਿੱਚ ਕੈਦ ਇਹ ਤਸਵੀਰਾਂ Jalandhar ਦੇ ਇੱਕ ਢਾਬੇ ਦੀਆਂ ਨੇ, ਜਿੱਥੇ ਰੋਟੀ ਖਾਣ ਆਇਆ ਇੱਕ ਨੌਜਵਾਨ ਪਹਿਲਾਂ ਤਾਂ 500 ਰੁਪਏ ਦੀ ਰੋਟੀ ਖਾ ਗਿਆ ਤੇ ਜਦੋਂ ਵਾਰੀ ਆਈ ਪੈਸੇ ਦੇਣ ਦੀ ਤਾਂ ਉਹ ਪੈਸੇ ਦਿੱਤੇ ਬਿਨਾਂ ਹੀ 9 2 11 ਹੋ ਗਿਆ ਅਤੇ ਉਹ ਜਾਂਦਾ ਜਾਂਦਾ ਢਾਬੇ ਦੇ ਕੈਸ਼ ਕਾਊਂਟਰ ਤੇ ਲੱਗਿਆ ਹੋਇਆ ਚਾਰਜਰ ਵੀ ਲਾਹ ਕੇ ਲੈ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੋਟੀ ਖਾਣ ਤੋਂ ਬਾਅਦ ਇਹ ਨੌਜਵਾਨ ਇੱਧਰ ਉੱਧਰ ਦੇਖਣ ਲੱਗਦਾ ਹੈ ਅਤੇ ਕੈਸ਼ ਕਾਊਂਟਰ ਤੇ ਮੋਬਾਈਲ ਚਾਰਜਰ ਦੇ ਨਾਲ ਛੇੜਛਾੜ ਕਰਨ ਲੱਗ ਜਾਂਦਾ ਹੈ। ਜਦੋਂ ਢਾਬੇ ਦੇ ਮਾਲਕ ਨੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹ ਨੌਜਵਾਨ ਉੱਥੋਂ ਫਰਾਰ ਹੋ ਗਿਆ, ਜਦਕਿ ਇਹ ਸਾਰੀ ਘਟਨਾ ਢਾਬੇ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ।
सर, एक लड़के आया था, वो पहले सबसे पहले कैश काउंटर पे गया चार्जर लेने के लिए और चार्जर लेकर के उसके बाद मैं तो था नहीं कैश काउंटर पे, मैं पीछे किचन में चला गया था। तो मैं आया, मैं पूछा यार चार्जर कौन ले गया? लड़के से पूछा मैं, चार्जर कौन ले गया? कहता सर मुझे पता नहीं। मैं फिर रिकॉर्डिंग चेक किया तो फिर वही लड़का मेरे को नज़र आया। फिर वो जाके एक नंबर टेबल पे हमारा खाना खा रहा था। खाना खाने के बाद 400-500 का 500 का बिल था। उसने वो उसके बाद खाना खाया और सीधा बाहर को भाग गया। बाहर जाने के बाद मैं चलते हुए ऑटो में बैठ के उसके बाद चला गया। हमने पीछा भी किया पर पता नहीं लगा कहाँ गया। रास्ते में ऑटो वाले से मिला, मैं उनसे पूछा कि सर लड़का आपके पास बैठा था एक, कहता यार वो तो पीछे उतर गया।
अच्छा, तो कभी भी पहले उसको देखा?
नहीं, इससे पहले कभी नहीं देखा सर।
कोई कैश कुश तो नहीं गया आपका?
कैश के पास गया था, कैश काउंटर के पास गया था, वहाँ से उसने चार्जर उठाया। जब मेरा लड़का आ गया कैश काउंटर के पास, फिर वो पीछे हटा है।
ਬਹਰਹਾਲ ਪੁਲਿਸ ਨੇ ਢਾਬੇ ਦੇ ਮਾਲਕ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਇਸ ਸ਼ਾਤਿਰ ਨੌਜਵਾਨ ਨੂੰ ਕਾਬੂ ਕੀਤਾ ਜਾ ਸਕੇ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।